ਤਿੰਨ ਬੰਦੇ ਹਮਲਾ ਕਰਦੇ ਕਿ ਇੱਕ ਬੰਦਾ ਹਮਲਾ ਕਰਦਾ?
ਹੂੰ ਪਰ ਉਹ ਕਹਿੰਦੇ ਬਜ਼ੁਰਗ ਸੀ ਉਹ।
ਮੈਂ ਤਾਂ ਸੱਤ ਸੱਤ ਬੰਦਿਆਂ ਦਾ ਕਤਲ ਕਰਤਾ ਹੋਵੇ ਨਜਾਇਜ਼ ਮੁਕਾਬਲਿਆਂ 'ਚ, ਉਹ ਬੰਦੇ ਜਿਹੜੇ ਡਰੱਗ ਦਾ ਕੰਮ ਕਰਦੇ ਹੋਣ, ਉਹ ਬੰਦੇ ਜਿਹਨੇ ਦੋ ਪੁਲਿਸ ਵਾਲੇ ਮਾਰਤੇ ਹੋਣ, ਜਿਹੜੇ ਬਾਈ ਨੇਚਰ ਕ੍ਰਿਮੀਨਲ ਨੇ।
ਹੂੰ
ਇੱਕ ਬੰਦੇ ਨੂੰ, ਸੂਬਾ ਸਿੰਘ ਨੂੰ ਤਾਂ ਉਹਦੇ ਘਰ ਵਾਲਿਆਂ ਨੇ ਆਪਦਾ ਮੰਨਣ ਤੋਂ ਇਨਕਾਰ ਕਰਤਾ।
ਸੂਬਾ ਸਿੰਘ ਨੇ ਵੀ ਉਹੀ ਕੀਤਾ ਜੋ ਹੋਰ ਬਹੁਤ ਸਾਰੇ ਪੁਲਿਸ ਇੰਸਪੈਕਟਰਾਂ ਨੇ ਕੀਤਾ, ਤਰੱਕੀਆਂ ਲੈਣ ਲਈ ਝੂਠੇ ਮੁਕਾਬਲੇ ਕੀਤੇ। ਸਿਸਟਮ ਵੀ ਤਾਂ ਜ਼ਿੰਮੇਵਾਰੀ ਮੰਨਦੇ ਹੋ ਤੁਸੀਂ ਕਿ ਕੱਲਾ ਸੂਬਾ ਸਿੰਘ ਸ਼ਾਇਦ ਇਸ ਤਰੀਕੇ ਨਾਲ ਨਾ ਕਰ ਸਕਦਾ ਜੋ ਉੱਪਰੋਂ ਥਾਪੜਾ ਨਾ ਹੁੰਦਾ, ਜਿਹੜੀ ਤੁਸੀਂ ਗੱਲ ਕਹੀ।
ਜਿਹੜੇ ਬੰਦੇ ਨੂੰ ਉਹਦੇ ਪਰਿਵਾਰ ਨੇ ਲੈਣ ਤੋਂ ਮਨਾ ਕਰਤਾ, ਉਹਦੀ ਬਾਹਰ ਜਾ ਕੇ ਤਾਂ ਕੁੱਤਿਆਂ ਵਾਲੀ ਹਸ਼ਰ ਹੋਊਗਾ, ਉਹਨੂੰ ਰੋਟੀ ਕੌਣ ਦੇਊਗਾ?
ਹੂੰ ਹੂੰ ਹੂੰ
ਜਿਹਨੂੰ ਜਿਹਦੇ ਘਰ ਦੇ ਨਹੀਂ ਅਪਣਾ ਰਹੇ, ਉਹਨੂੰ ਉਹਦੀ ਕੌਮ ਅਪਣਾਊਗੀ?
ਹੂੰ
ਇੱਕ ਅੰਡਰ ਟ੍ਰਾਇਲ ਆ ਬੰਦਾ, ਤਿੰਨ ਬੰਦਿਆਂ ਨੂੰ ਸਜ਼ਾ ਹੋਈ ਵੀ ਹੈ, ਇਹ ਇਕੱਠੇ ਕਿਵੇਂ ਹੋ ਗਏ ਜੇਲ੍ਹ 'ਚ?
ਹੂੰ ਇਸ ਤੇ ਵੱਡਾ ਸਵਾਲ ਆਉਂਦਾ ਤੁਹਾਡਾ।
ਇਹ ਜੇਲ੍ਹ ਮੈਨੂਅਲ ਦਾ ਉਲੰਘਣ ਹੈ, ਸਸਪੈਂਡ ਹੋਣਾ ਚਾਹੀਦਾ ਹੈ ਸੁਪਰਡੈਂਟ। ਜੋ ਘੁੰਮਣ ਸਾਹਿਬ ਮਿਲਣਾ ਚਾਹੁੰਦੇ ਸੀ ਸੰਦੀਪ ਸਿੰਘ ਸੰਨੀ ਹੋਰਾਂ ਨੂੰ, ਉਹ ਵੀ ਡਿਨਾਈ ਕੀਤਾ ਗਿਆ।
ਹੂੰ ਹੂੰ
ਇਹਦਾ ਸਿੱਧਾ ਸਾਫ਼ ਮਤਲਬ ਹੈ ਕਿ ਸੰਨੀ ਹੋਰਾਂ ਦੇ ਕੋਈ ਜ਼ਿਆਦਾ ਸੱਟਾਂ ਲੱਗੀਆਂ ਨੇ, ਇਸੇ ਡਰ ਤੋਂ ਇਹ ਉਹਨਾਂ ਨੂੰ ਪੇਸ਼ ਵੀ ਨਹੀਂ ਕਰ ਰਹੇ, ਮੈਡੀਕਲ ਐਗਜ਼ਾਮਨ ਵੀ ਨਹੀਂ ਕਰਾ ਰਹੇ ਤੇ ਵਕੀਲ ਨੂੰ ਵੀ ਨਹੀਂ ਮਿਲਣ ਦੇ ਰਹੇ।
ਹੂੰ
ਜੁਡੀਸ਼ੀਅਲ ਜਾਂਚ ਕਰੋ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਤੁਹਾਨੂੰ ਲੱਗਦਾ ਜੁਡੀਸ਼ੀਅਲ ਜਾਂਚ ਹੋ ਜੂ ਇਸ ਮਾਮਲੇ?
ਨਹੀਂ ਕਰਾਉਣਗੇ ਤਾਂ ਲੋਕ ਕਰਾਉਣਗੇ।
ਹੂੰ
ਸਰਕਾਰ ਹੈ ਜਦੋਂ ਛਿੱਤਰ ਖਾਂਦੀ ਤਾਂ ਮੁੜਦੀ ਹੈ, ਹੁਣ ਜਲਦੀ ਮੁੜ ਆਉਣ, ਨਹੀਂ ਤਾਂ ਫਿਰ ਮੁੜਵਾਵਾਂਗੇ, ਕਿਉਂਕਿ ਆਵਾਜ਼ੇ ਖਲਕਤ ਨਗਾੜਾ ਹੈ ਖੁਦਾ।
ਹੂੰ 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 ਪੰਜਾਬ ਦੇ ਹਰ ਇੱਕ ਮਸਲੇ ਤੇ ਵੋਕਲ ਰਹਿਣ ਵਾਲੇ ਅਮਿਤੋਜ ਸਿੰਘ ਮਾਨ ਇਸ ਵੇਲੇ ਸਾਡੇ ਨਾਲ ਨੇ। patiala ਦੀ ਕੇਂਦਰੀ ਜੇਲ੍ਹ ਦੇ ਬਾਹਰ ਭਾਈ ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਵੱਡਾ ਇੱਕ ਧਰਨਾ ਲੱਗਿਆ। ਬਾਈ ਜੀ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹੁੰਦਾ ਕਿ ਜੋ ਕੁਝ ਹੋਇਆ ਜੇਲ੍ਹ ਦੇ ਵਿੱਚ, ਕਿਹਾ ਗਿਆ ਕਿ ਸਨੀ ਨੇ ਅਟੈਕ ਕੀਤਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ
ਤੇ ਪਲੱਸ ਇਹ ਕਿ ਹਾਲੇ ਤੱਕ ਜਿਹੜੀ ਮੁਲਾਕਾਤ ਨਹੀਂ ਹੋਈ ਪਰਿਵਾਰ ਦੇ ਨਾਲ।
ਅਸੀਂ ਇੰਨੀ ਕੁ ਗੱਲ ਆਣੇ ਕਿ ਜੇ ਇੰਨੀ ਗੱਲ ਕਹਿਤੀ ਹੈ ਤਾਂ ਅਗਲੀ ਗੱਲ ਵੀ ਕਹਿ ਦਿਓ
ਹੂੰ
ਕਿ ਉਹਨਾਂ ਨੂੰ ਤਾਂ ਤੁਸੀਂ ਮੈਡੀਕਲੀ ਉਪਚਾਰ ਦਿੱਤਾ ਹੈ, ਐਗਜ਼ਾਮਨ ਵੀ ਹੋ ਗਏ ਨੇ, ਦਵਾਈ ਵੀ ਮਿਲ ਗਈ ਹੈ, ਤੇ ਜ਼ਰਾ ਸੰਨੀ ਨੂੰ ਵੀ ਮੈਡੀਕਲ ਐਗਜ਼ਾਮਨ ਕਰ ਲਓ, ਉਹਨੂੰ ਵੀ ਰਜਿੰਦਰਾ ਹਸਪੀਟਲ 'ਚ ਐਡਮਿਟ ਕਰਾ ਦਿਓ।
ਹੂੰ ਹੂੰ ਹੂੰ
ਔਰ ਹੋਰ ਦੇਖੋ ਗੱਲ, ਇਹ ਅਸੀਂ ਨਹੀਂ ਕਹਿ ਰਹੇ, ਇਹ ਕੋਰਟ ਵੀ ਕਹਿ ਚੁੱਕਿਆ ਹੈ, ਫੇਰ ਵੀ ਨਹੀਂ ਕੀਤਾ ਜਾ ਰਿਹਾ।
ਹੂੰ
ਔਰ ਕੋਰਟ ਇੱਕ ਵਾਰੀ ਨਹੀਂ, ਤਿੰਨ ਵਾਰੀ ਕਹਿ ਚੁੱਕਿਆ ਕਿ ਉਹਨੂੰ ਜਾਂ ਤਾਂ ਹਸਪੀਟਲ 'ਚ ਲਿਆਓ ਜਾਂ ਇਹਨਾਂ ਦੇ ਵਕੀਲ ਨੂੰ ਮਿਲਾ ਦਿਓ,
ਹੂੰ
ਦੋਨ ਜਾਂ ਪੇਸ਼ ਕਰ ਦਿਓ। ਤਿੰਨੇ ਗੱਲਾਂ ਨਹੀਂ ਹੋ ਰਹੀਆਂ ਔਰ ਤਿੰਨ ਕੋ ਆਰਡਰ ਨੇ।
ਅੱਜ ਸੋਲਾਂ ਤਰੀਕ ਹੈ, ਅੱਜ ਸੋਲਾਂ ਨੂੰ ਕਹਿ ਰਿਹਾ ਸੀ ਪ੍ਰਸ਼ਾਸਨ ਕਿ ਅਸੀਂ ਕੁਛ ਨਾ ਕੁਛ ਕਰ ਦਿਆਂਗੇ, ਬਾਹਰ ਲਿਆ ਕੇ ਮੈਡੀਕਲ ਹੋ ਸਕਦਾ ਕਿ ਜਾਂ ਅੰਦਰ ਲਿਆ ਕੇ ਕਰ ਦਿਆਂਗੇ। ਹੁਣ ਤੱਕ ਕੁਛ ਹੋਇਆ? ਧਰਨਾ ਵੀ ਲੱਗਿਆ ਹੋਇਆ।
ਸ਼ਿਫਟ ਕਰਤਾ ਹੈ ਸੰਗਰੂਰ। ਔਰ ਕਮਾਲ ਦੀ ਗੱਲ ਹੈ, ਜਿਹੜੀ ਪੁਲਿਸ ਜੱਜਾਂ ਖੜੇ ਸਾਹਮਣੇ ਕੰਬਦੀ ਹੁੰਦੀ ਹੈ, ਉਹ ਤਿੰਨ ਆਰਡਰ ਨਹੀਂ ਮੰਨ ਰਹੀਗੀ, ਕੰਟੈਂਪਟ ਆਫ ਕੋਰਟ ਤੋਂ ਵੀ ਨਹੀਂ ਡਰ ਰਹੀਗੀ।
ਹੂੰ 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 ਇਸ ਦੇ ਪਿੱਛੇ ਤੁਹਾਨੂੰ ਲੱਗਦਾ ਕੀ ਹੈ ਫਿਰ, ਕਿਉਂ ਕਿਉਂ ਆਰਡਰ?
ਪੋਲੀਟੀਕਲ ਪ੍ਰੈਸ਼ਰ, ਥਾਪੜਾ, ਵਰਨਾ ਜੇਲ੍ਹ ਸੁਪਰਡੈਂਟ ਦੀ ਇੰਨੀ ਹਿੰਮਤ ਹੈ ਕਿ ਉਹ ਐਂ ਕਰੇ?
ਹੂੰ ਹੂੰ ਹੂੰ
ਇਹ ਉਤਲਾ ਥਾਪੜਾ ਹੈ। ਔਰ ਇੱਕ ਹੋਰ ਗੱਲ, ਇੱਕ ਅੰਡਰ ਟ੍ਰਾਇਲ ਆ ਬੰਦਾ, ਤਿੰਨ ਬੰਦਿਆਂ ਨੂੰ ਸਜ਼ਾ ਹੋਈ ਵੀ ਹੈ, ਇਹ ਇਕੱਠੇ ਕਿਵੇਂ ਹੋ ਗਏ ਜੇਲ੍ਹ 'ਚ?
ਹੂੰ ਹੂੰ ਇਸ ਤੇ ਵੱਡਾ ਸਵਾਲ ਆਉਂਦਾ ਤੁਹਾਡਾ।
ਇਹ ਜੇਲ੍ਹ ਮੈਨੂਅਲ ਦਾ ਉਲੰਘਣ ਹੈ, ਸਸਪੈਂਡ ਹੋਣਾ ਚਾਹੀਦਾ ਹੈ ਸੁਪਰਡੈਂਟ।
ਫਿਰ ਕੀ ਉਹ ਆਪਣੀ ਗਲਤੀ ਛੁਪਾਉਣ ਦੇ ਲਈ ਇਹ ਸਾਰਾ ਕੁਝ ਕਰ ਰਹੇ ਨੇ?
ਬੜਾ ਕੁਝ ਹੋ ਰਿਹਾ ਹੈ, ਕੱਲੀ ਗਲਤੀ ਨਹੀਂ, ਇਹ ਜੋ ਕੁਝ ਸਰਕਾਰ ਕਰ ਰਹੀ ਹੈ ਉਹ ਵੀ। ਇਹ ਸ਼ਿਫਟ ਕਿਹਨੇ ਕਰਤਾ? ਇਹ ਤਾਂ ਜੇਲ੍ਹ ਦੇ ਇਹਦੇ ਸੁਪਰਡੈਂਟ ਦੇ ਅਧਿਕਾਰ 'ਚ ਹੀ ਨਹੀਂਗਾ।
ਹੂੰ ਇਹ ਸ਼ਿਫਟ ਵਾਲੀ ਜਾਣਕਾਰੀ ਕਿਵੇਂ ਤੁਸੀਂ ਸਾਂਝੀ ਕਰਦੇ ਹੋ?
ਇਹ ਖੁਦ ਇੱਥੇ ਹੁਣੇ ਪੁਲਿਸ ਵਾਲਾ ਬੰਦਾ ਦੱਸ ਕੇ ਗਿਆ ਕਿ ਜੀ ਤੁਸੀਂ ਇੱਥੇ ਕਿਉਂ ਬੈਠੇ ਆ, ਇੱਥੇ ਸ਼ਿਫਟ ਕਰਤਾ।
ਹੂੰ ਤੁਹਾਡੇ ਹਿਸਾਬ ਦੇ ਨਾਲ ਸ਼ਿਫਟ ਕਰ ਦਿੱਤਾ ਗਿਆ ਜਾਂ ਇੱਕ ਜਾਣਬੁੱਝ ਕੇ ਉਲਝਾਉਣ ਦੀ ਕੋਸ਼ਿਸ਼ ਹੋਈ ਹੈ?
ਨਹੀਂ, ਸ਼ਿਫਟ ਕਰ ਦਿੱਤਾ ਗਿਆ, I think so. ਜਦੋਂ ਕਹਿ ਰਹੇ ਤਾਂ ਅਸੀਂ ਇਹੀ ਮੰਨਾਂਗੇ। ਇਹਨਾਂ ਨੇ ਕੋਰਟ 'ਚ ਵੀ ਕਿਹਾ, ਇਹਨਾਂ ਨੇ ਕੋਰਟ 'ਚ ਵੀ ਕਿਹਾ ਕਿ ਸ਼ਿਫਟ ਕਰ ਦਿੱਤਾ ਹੈ, ਬਾਵਜੂਦ ਉਸ ਦੇ ਸਾਡੀ ਸੀਜੀਐਮ ਸਾਹਿਬ ਨੇ ਜਾਂ ਜੋ ਸਿਵਲ ਜੱਜ ਨੇ ਉਹਨਾਂ ਨੇ ਆਰਡਰ ਕੀਤਾ ਕਿ ਮਕੂਆ ਹੈ, ਵਾਰਦਾਤ ਜਿੱਥੇ ਹੋਈ ਆ ਉਹ ਆ, ਤਾਂ ਸੰਗਰੂਰ ਹੈ ਤਾਂ ਸੰਗਰੂਰ ਤੋਂ ਪੇਸ਼ ਕਰੋ।
ਇਹ ਹੋ ਸਕਦਾ ਕਿ ਬੀਤੀ ਰਾਤ। ਹੂੰ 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 ਹੂੰ
ਫਿਰ ਡਿਨਾਈ ਕਰ ਗਏ ਆਂਦੇ ਜੀ ਵੀਡੀਓ ਕਾਨਫਰੰਸ ਕਰਾ ਦਿਆਂਗੇ, ਉਹ ਵੀ ਪਤਾ ਨਹੀਂ ਹੋਈ ਹੈ ਕਿ ਨਹੀਂ ਹੋਈ ਹੈ।
ਹੂੰ ਫਿਰ ਧਰਨਾ ਪਟਿਆਲੇ ਚੱਲੂਗਾ ਜਾਂ ਫਿਰ ਇਹ ਸ਼ਿਫਟ ਵੀ ਹੋ ਸਕਦਾ?
ਇਹ ਕਾਲ ਅਗਲੀ ਲੈਣੇ ਇੱਥੇ ਬਹਿ ਕੇ ਕੀ ਹੋ ਸਕਦੀ ਹੈ, ਇਹ ਸਾਰੇ ਪਰਿਵਾਰ ਨਾਲ ਰਾਏ ਕਰਕੇ ਤੇ ਬਾਕੀ ਸਾਰੇ ਸੱਜਣਾਂ ਨਾਲ ਰਾਏ ਕਰਕੇ ਮੈਨੂੰ ਲੱਗਦਾ ਇਹਦੇ ਤੇ ਵੱਡੀ ਕਾਲ ਵੀ ਲਵਾਂਗੇ ਤੇ ਨਾਲ ਨਾਲ ਜੋ ਕਾਨੂੰਨੀ ਰਾਸਤਾ ਹੈ ਉਹ ਵੀ ਅਪਣਾਇਆ ਜਾਊਗਾ, ਚਾਹੇ ਚੀਫ ਸੁਪਰੀਮ ਕੋਰਟ ਹੋਵੇ, ਹਾਈ ਕੋਰਟ ਹੋਵੇ, ਹਿਊਮਨ ਰਾਈਟਸ ਕਮਿਸ਼ਨ ਹੋਵੇ।
ਹੂੰ ਹੂੰ ਹੂੰ
ਔਰ ਹੋਰ ਗੱਲ, ਇੱਕ ਨਾ ਸਾਡਾ ਸੰਵਿਧਾਨ ਦੇ ਆਰਟੀਕਲ ਬਾਈ ਚ ਅਠਾਰਾਂ ਨੰਬਰ ਅਠੱਤੀ ਨੰਬਰ ਸੈਕਸ਼ਨ ਹੈ, ਉਹਦੇ ਤਹਿਤ ਕੋਈ ਵੀ ਬੰਦਾ ਡਿਨਾਈ ਨਹੀਂ ਕਰ ਸਕਦਾ ਜਦੋਂ ਵਕੀਲ ਆਪਦੇ ਮੁਵੱਕਲ ਨੂੰ ਮਿਲਣਾ ਚਾਹਵੇ।
ਹੂੰ ਹੂੰ ਹੂੰ
ਮੀਨ ਜੋ ਘੁੰਮਣ ਸਾਹਿਬ ਮਿਲਣਾ ਚਾਹੁੰਦੇ ਸੀ ਸੰਦੀਪ ਸਿੰਘ ਸੰਨੀ ਹੋਰਾਂ ਨੂੰ, ਉਹ ਵੀ ਡਿਨਾਈ ਕੀਤਾ ਗਿਆ।
ਜੀ ਹੂੰ ਹੂੰ
ਇਹਦਾ ਸਿੱਧਾ ਸਾਫ਼ ਮਤਲਬ ਹੈ ਕਿ ਸੰਨੀ ਹੋਰਾਂ ਦੇ ਕੋਈ ਜ਼ਿਆਦਾ ਸੱਟਾਂ ਲੱਗੀਆਂ ਨੇ, ਉਹ ਸਪਸ਼ਟ ਨਜ਼ਰ ਆ ਰਹੀਆਂ ਨੇ, ਜਿਹੜੇ ਇਸੇ ਡਰ ਤੋਂ ਇਹ ਉਹਨਾਂ ਨੂੰ ਪੇਸ਼ ਵੀ ਨਹੀਂ ਕਰ ਰਹੇ, ਮੈਡੀਕਲ ਐਗਜ਼ਾਮਨ ਵੀ ਨਹੀਂ ਕਰਾ ਰਹੇ ਤੇ ਵਕੀਲ ਨੂੰ ਵੀ ਨਹੀਂ ਮਿਲਣ ਦੇ ਰਹੇ।
ਹੂੰ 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 ਦਸ ਸਤੰਬਰ ਵਾਲਾ ਜੋ ਇਨਸੀਡੈਂਟ ਹੋਇਆ, ਹੁਣ ਇੱਕਦਮ ਤਾਂ ਇਹ ਕਿਹਾ ਗਿਆ ਸੀ ਕਿ ਸੰਦੀਪ ਸਿੰਘ ਸਨੀ ਨੂੰ ਇਹ ਪਤਾ ਲੱਗ ਗਿਆ ਸੀ ਕਿ ਸੂਬਾ ਸਿੰਘ ਨੂੰ ਪੈਰੋਲ ਮਿਲ ਰਹੀ ਸੀ ਹੈਲਥ ਤੇ ਪੇਸ਼ ਤੇ, ਕਿ ਉਸ ਕਰਕੇ ਉਹਨੇ ਕਿਹਾ ਕਿ ਇਹ ਤਾਂ ਫਿਰ ਬਾਹਰ ਚਲਿਆ ਜਾਊਗਾ। ਇੱਕ ਕਾਰਨ ਇਹ ਵੀ ਮੰਨਿਆ ਗਿਆ ਅਟੈਕ ਕਰਨ ਦਾ। ਦੂਸਰਾ, ਪਰਿਵਾਰ ਤੇ ਜਿਹੜੇ ਜਥੇਬੰਦੀਆਂ ਨੇ ਨਾਲ ਉਹ ਇਹ ਕਹਿ ਰਹੀਆਂ ਨੇ ਕਿ ਸੰਦੀਪ ਤੇ ਹਮਲਾ ਹੋਇਆ, ਉਹਨੇ ਜਵਾਬੀ ਕਾਰਵਾਈ ਕੀਤੀ ਹੈ। ਅਮਿਤੋਜ ਮਾਨ ਨੂੰ ਕੀ ਲੱਗਦਾ?
ਤਿੰਨ ਬੰਦੇ ਹਮਲਾ ਕਰਦੇ ਕਿ ਇੱਕ ਬੰਦਾ ਹਮਲਾ ਕਰਦਾ?
ਹੂੰ ਪਰ ਉਹ ਕਹਿੰਦੇ ਬਜ਼ੁਰਗ ਸੀ ਉਹ, ਜੇ ਇੰਦਰਜੀਤ ਨੂੰ ਛੱਡ ਦਈਏ ਤਾਂ।
ਮੈਂ ਤਾਂ ਉਹ ਬੰਦੇ ਉਹ ਬੰਦੇ ਜਿਨ੍ਹਾਂ ਨੇ ਸੱਤ ਸੱਤ ਬੰਦਿਆਂ ਦਾ ਕਤਲ ਕਰਤਾ ਹੋਵੇ ਨਾਜਾਇਜ਼ ਮੁਕਾਬਲਿਆਂ 'ਚ, ਉਹ ਬੰਦੇ ਜਿਹੜੇ ਡਰੱਗ ਦਾ ਕੰਮ ਕਰਦੇ ਹੋਣ, ਉਹ ਬੰਦੇ ਜਿਹਨੇ ਦੋ ਪੁਲਿਸ ਵਾਲੇ ਹੀ ਮਾਰਤੇ ਹੋਣ, ਜਿਨ੍ਹਾਂ ਦਾ ਟਰੈਕ ਰਿਕਾਰਡ ਆ, ਜਿਹੜੇ ਬਾਈ ਨੇਚਰ ਕ੍ਰਿਮੀਨਲ ਨੇ, ਇੱਕ ਬੰਦੇ ਨੂੰ ਸੂਬਾ ਸਿੰਘ ਨੂੰ ਤਾਂ ਉਹਦੇ ਘਰ ਵਾਲਿਆਂ ਨੇ ਆਪਦਾ ਮੰਨਣ ਤੋਂ ਇਨਕਾਰ ਕਰਤਾ।
ਹੂੰ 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 ਹਾਂ, ਇਹਨੂੰ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਇਹ ਬਹੁਤ ਵੱਡੀ ਗੱਲ ਹੈ। ਉਹ ਕਹਿ ਰਹੇ ਕਿ ਨਹੀਂ ਨਹੀਂ ਸਾਨੂੰ ਲੋੜ ਨਹੀਂ ਹੈ, ਆਪਣਾ ਜੇਲ੍ਹ ਦੇ ਵਿੱਚ ਬੈਠ ਕੇ ਇਹਦਾ ਇਲਾਜ ਕਰੀ।
ਉਹ ਅਦਾਲਤ ਹੈ ਸਭ ਤੋਂ ਵੱਡੀ, ਇਹਨਾਂ ਨੇ ਜਦੋਂ ਪਾਪ ਕਰਦੇ ਸੀ, ਇਹ ਸੱਤ ਸੱਤ ਬੰਦੇ ਮਾਰੇ ਨੇ।
ਹੂੰ ਹਾਂ, ਕਿਉਂਕਿ ਉਹਨੇ ਕਿਹਦੇ ਲਈ ਕਰਿਆ?
ਉਦੋਂ
ਪਰਿਵਾਰ ਦੇ ਲਈ। ਧਨ ਦੌਲਤ ਕਮਾਉਣੀ ਹੈ, ਇਧਰੋਂ ਉਧਰੋਂ ਭ੍ਰਸ਼ਟਾਚਾਰ ਕਰਨਾ ਤਾਂ ਪਰਿਵਾਰ ਦੇ ਲਈ ਕਰਦਾ ਬੰਦਾ।
ਜਿਹੜਾ ਬੰਦਾ ਹੈ ਨਾ ਸ਼ੇਰਾ, ਉਹਦੇ ਅੰਦਰ ਜਾਨਵਰ ਹੈ ਔਰ ਇਹਦਾ ਜਾਨਵਰ ਕਦੋਂ ਜਾਗਰਤ ਹੋ ਜੇ ਪਤਾ ਨਹੀਂ।
ਹੂੰ ਹੂੰ
ਔਰ ਉਹ ਜਦੋਂ ਜਾਨਵਰ ਜਾਗਦਾ ਤਾਂ ਉਹ ਸੂਬਾ ਸਿੰਘ ਵਰਗੀਆਂ ਹਰਕਤਾਂ ਕਰਦਾ ਤੇ ਉਹਨੂੰ ਸਜ਼ਾ ਫਿਰ ਉਹ ਦਿੰਦਾ।
ਹੂੰ ਹੂੰ
ਆ ਜਿਹੜੇ ਹੁਣ ਕਰ ਰਹੇ ਨੇ ਧੱਕਾ, ਇਹ ਵੀ ਯਾਦ ਰੱਖਣ ਕਿ ਹੁਣ ਤਾਂ ਥਾਪੜੇ ਓਡੇ ਵੱਡੇ ਨਹੀਂ ਜਿਹੜੇ ਉਦੋਂ ਸੀਗੇ ਵੱਡੇ ਥਾਪੜੇ।
ਹੂੰ ਹੂੰ
ਉਹ ਅਗਰ ਜੇਲ੍ਹ 'ਚ ਜਾ ਸਕਦੇ ਨੇ ਤਾਂ ਜਾਣਗੇ ਇਹ ਵੀ, ਜਿਹੜੇ ਕਾਨੂੰਨ ਦੀ ਸਾਫ਼ ਤੌਰ ਤੇ ਉਲੰਘਣਾ ਕਰ ਰਹੇ ਨੇ।
ਇੱਕ ਇਹ ਵੀ ਸਵਾਲ ਆਉਂਦਾ ਨਾ ਕਿ ਜੇ ਸੂਬਾ ਸਿੰਘ ਨੇ ਤਾਂ ਚਲੋ ਜੋ ਕੀਤਾ ਸੋ ਕੀਤਾ ਸੀ, ਕਿ ਸਿਸਟਮ ਵੀ ਤਾਂ ਕਸੂਰਵਾਰ ਹੈਗਾ ਆ। ਉਹ ਦੌਰ ਉਹ ਇਸੇ ਤਰੀਕੇ ਦਾ ਦੌਰ ਸੀ, ਸੂਬਾ ਸਿੰਘ ਨੇ ਵੀ ਉਹੀ ਕੀਤਾ ਜੋ ਹੋਰ ਬਹੁਤ ਸਾਰੇ ਪੁਲਿਸ ਇੰਸਪੈਕਟਰਾਂ ਨੇ ਕੀਤਾ, ਤਰੱਕੀਆਂ ਲੈਣ ਲਈ ਝੂਠੇ ਮੁਕਾਬਲੇ ਕੀਤੇ। ਸਿਸਟਮ ਵੀ ਤਾਂ ਜ਼ਿੰਮੇਵਾਰੀ ਮੰਨਦੇ ਹੋ ਤੁਸੀਂ ਕਿ ਕੱਲਾ ਸੂਬਾ ਸਿੰਘ ਸ਼ਾਇਦ ਇਸ ਤਰੀਕੇ ਨਾਲ ਨਾ ਕਰ ਸਕਦਾ ਜੇ ਉੱਪਰੋਂ ਥਾਪੜਾ ਨਾ ਹੁੰਦਾ, ਜਿਹੜੀ ਤੁਸੀਂ ਗੱਲ ਕਹੀ?
ਸਿਸਟਮ ਕੀ ਹੁੰਦਾ ਹੈ?
ਹੂੰ
ਸਿਸਟਮ ਬੰਦੇ ਹੀ ਹੁੰਦੇ ਆ ਨਾ, ਅਲੱਗ-ਅਲੱਗ ਪੋਸਟਾਂ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਸਿਸਟਮ ਆਣੇ ਆ ਨਾ, ਤਾਂ ਬੰਦੇ ਦੀ ਜ਼ਮੀਰ ਹੁੰਦੀ ਹੈ।
ਜੀ, ਬਿਲਕੁਲ। ਹਾਂ, ਹੂੰ
ਹੁਣ ਮੰਨ ਲਓ ਆ ਜੇਲ੍ਹ ਸੁਪਰਡੈਂਟ ਹੈ, ਇਹਦੇ ਕੰਟਰੋਲ 'ਚ ਆ ਸਾਰੀ ਜੇਲ੍ਹ।
ਜੀ
ਜੇ ਡਿਨਾਈ ਕਰਦੇ ਕਿ ਮੈਂ ਭਾਈ ਆ ਨਹੀਂ ਹੋਣ ਦੇਊਂਗਾ, ਤਾਂ ਕਿਹਦੀ ਹਿੰਮਤ ਹੈ ਇਹ ਤੋਂ ਕਰਾ ਜੇ?
ਹੂੰ
ਬਾਹਲੇ ਤੋਂ ਬਾਹਲਾ ਇਹਨੂੰ ਬਦਲ ਹੀ ਸਕਦੇ ਨੇ, ਤੇ ਬਦਲ ਕੇ ਦੂਜੇ ਥਾਂ ਚਲਿਆ ਜਾਊਗਾ।
ਹੂੰ ਹੂੰ
ਸਾਡੇ ਕੋਲੇ ਕਿੰਨੀਆਂ ਉਦਾਹਰਨਾਂ ਨੇ ਬੰਦਿਆਂ ਦੀਆਂ ਜਿਹੜੇ ਅੜ ਗਏ ਆਪਦੀ ਗੱਲ ਤੇ।
ਹੂੰ ਹੂੰ
ਇਮਾਨਦਾਰ ਆਫੀਸਰ ਬਹੁਤ ਨੇ, ਇਮਾਨਦਾਰ ਲੀਡਰ ਵੀ ਹੈਗੇ ਨੇ।
ਹੂੰ ਹੂੰ
ਸੋ ਇਹ ਤਾਂ ਬੰਦੇ ਬੰਦੇ ਤੇ ਡਿਪੈਂਡ ਕਰਦਾ ਹੈ ਕਿ ਉਹ ਆਪਦੀ ਆਤਮਾ ਦੀ ਜ਼ਮੀਰ ਦੀ ਆਵਾਜ਼ ਕਿੰਨੀ ਕੁ ਸੁਣਦਾ ਹੈ।
ਹੂੰ ਹੂੰ
ਸਿਸਟਮ ਦਾ ਬਹਾਨਾ ਹੁੰਦਾ।
ਹੂੰ
ਜਿਵੇਂ ਬਹੁਤ ਬੰਦੇ ਮੈਨੂੰ ਕਹਿੰਦੇ ਨੇ ਬਾਈ ਉਹਨੇ ਵੀ ਤਾਂ ਕਰਪਸ਼ਨ ਕਰ ਹੀ ਲੈਣੀ ਸੀ, ਮੈਂ ਕਰ ਲਈ। ਇਹ ਕੋਈ ਜਸਟੀਫਿਕੇਸ਼ਨ ਹੈ ਯਾਰ?
ਹੂੰ ਹੂੰ
ਇਹ ਕੋਈ ਜਸਟੀਫਿਕੇਸ਼ਨ ਹੈ?
ਹੂੰ
ਬੰਦੇ ਨੇ ਤਾਂ ਮਾਰੀ ਜਾਣਾ, ਫਿਰ ਮਾਰ ਦਿਓ ਸਾਰਿਆਂ ਨੂੰ।
ਹੂੰ
ਉਹ ਤਾਂ ਹਿਟਲਰ ਵੀ ਆਹੀ ਆਂਦਾ ਹੋਣਾ।
ਹੂੰ
ਇਹ ਕੋਈ ਗੱਲ ਥੋੜੀ ਹੈ।
ਹੂੰ
ਗੱਲ ਤਾਂ ਇਹ ਹੈ ਕਿ ਤੁਸੀਂ ਜ਼ਮੀਰ ਤੇ ਆਤਮਾ ਤੋਂ ਪਾਵੰਝੇ ਹੋ ਗਏ ਹੋ, ਤੁਸੀਂ ਅੰਨੇ ਹੋ ਗਏ ਹੋ ਪਾਵਰ 'ਚ, ਔਰ ਬਾਅਦ 'ਚ ਜਦੋਂ ਉਹਦਾ ਛਿੱਤਰ ਪੈਂਦਾ ਤਾਂ ਫਿਰ ਤੁਹਾਡੇ ਨਾਲ ਤੁਹਾਡਾ ਪਰਿਵਾਰ ਵੀ ਨਹੀਂ ਖੜਦਾ।
ਹੂੰ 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 ਜੇ ਇੱਕ ਤਰੀਕੇ ਨਾਲ ਪਹਿਲੀ ਪਹਿਲੀ ਜਾਣਕਾਰੀ ਨੂੰ ਸਹੀ ਮੰਨ ਲਈਏ ਕਿ ਸੂਬਾ ਸਿੰਘ ਦੀ ਪੈਰੋਲ ਦਾ ਪਤਾ ਲੱਗ ਕੇ ਸੰਦੀਪ ਸਿੰਘ ਸਨੀ ਨੇ ਅਟੈਕ ਕਰਤਾ, ਤਾਂ ਉਸ ਪੱਖ ਦੇ ਅਟੈਕ ਨੂੰ ਤੁਸੀਂ ਸਹੀ ਮੰਨਦੇ ਹੋ ਸਹੀ ਮੰਨਦੇ ਹੋ ਕਿ ਇਸ ਤਰੀਕੇ ਨਾਲ?
ਆ ਸੂਬਾ ਸਿੰਘ ਦਾ ਹੋਇਆ। ਯਾਰ ਮੈਨੂੰ ਇਹ ਦੱਸੋ, ਆਪਾਂ ਹਾਈਪੋਥੈਟੀਕਲ ਕੁਐਸਚਨਾਂ 'ਚ ਜਾਈਏ ਕਿਉਂ?
ਹੂੰ
ਆਪਾਂ ਇੱਕ ਜੁਡੀਸ਼ੀਅਲ ਜਾਂਚ ਕਰਾ ਲਓ, ਪਤਾ ਲੱਗ ਜੂਗਾ ਦੋ ਮਿੰਟਾਂ 'ਚ।
ਹੂੰ ਨਹੀਂ, ਜੇ ਕੌਮ ਦੇ ਪ੍ਰੋਸਪੈਕਟ ਨਾਲ ਦੇਖੀਏ।
ਜਿਹੜੇ ਬੰਦੇ ਨੂੰ ਜਿਹੜੇ ਬੰਦੇ ਨੂੰ ਉਹਦੇ ਪਰਿਵਾਰ ਨੇ ਲੈਣ ਤੋਂ ਮਨਾ ਕਰਤਾ, ਉਹਦੀ ਬਾਹਰ ਜਾ ਕੇ ਤਾਂ ਕੁੱਤਿਆਂ ਵਾਲੀ ਹਸ਼ਰ ਹੋਊਗਾ, ਉਹਨੂੰ ਰੋਟੀ ਕੌਣ ਦੇਊਗਾ?
ਹੂੰ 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 ਨਹੀਂ, ਮੈਂ ਕੌਮ ਦੇ ਬਿਹਾਫ ਤੇ ਸਵਾਲ ਪੁੱਛ ਰਿਹਾ।
ਮੈਂ ਤੁਹਾਨੂੰ ਉਸੇ ਬਿਹਾਫ ਤੇ ਕਹਿ ਰਿਹਾ, ਜਿਹਨੂੰ ਜਿਹਦੇ ਘਰ ਦੇ ਨਹੀਂ ਅਪਣਾ ਰਹੇ, ਉਹਨੂੰ ਉਹਦੀ ਕੌਮ ਅਪਣਾਊਗੀ?
ਹੂੰ ਹੂੰ ਮਤਲਬ ਸਿੰਘਾਂ ਵਾਲਾ ਕੰਮ ਹੀ ਕੀਤਾ ਇੱਕ ਤਰੀਕੇ ਦੇ ਨਾਲ ਸੰਦੀਪ ਸਨੀ।
ਮੈਂ ਨਹੀਂ ਨਹੀਂ ਤੁਸੀਂ ਉਸ ਪਾਸੇ ਲਿਜਾ ਰਹੇ ਹੋ ਕਿ ਨਹੀਂ ਜੀ ਇਹਨੇ ਕੀਤਾ।
ਹੂੰ ਹੂੰ
ਮੈਂ ਤੁਹਾਨੂੰ ਆਣਾ ਉਹਨੂੰ ਕਰਨ ਦੀ ਲੋੜ ਕੀ ਹੈ, ਜਿਹਦੀ ਹਾਲਤ ਪਹਿਲਾਂ ਹੀ ਆ ਹੋਈ ਪਈ ਹੈ ਕਿ ਜਿਹਨੂੰ ਉਹਦੇ ਘਰ ਵਾਲੇ ਨਹੀਂ ਅਪਣਾ ਰਹੇ, ਤਾਂ ਉਹਨੂੰ ਬਾਹਰ ਜਾ ਕੇ ਖਾਣ ਦਿਓ ਜੁੱਤੀਆਂ।
ਹੂੰ ਹੂੰ ਹੂੰ
ਜੇਲ੍ਹ ਤਾਂ ਉਹਨੂੰ ਬਣੀ ਬਣਾਈ ਰੋਟੀ ਮਿਲਦੀ, ਬਾਹਰ ਤਾਂ ਉਹ ਵੀ ਨਹੀਂ ਮਿਲਣੀ। ਸੋ ਮਸਲਾ ਕੀ ਹੈ, ਇਹ ਜਿਹੜੀਆਂ ਹੈਗੀਆਂ ਨਾ ਐ ਹੋਇਆ ਹੋਊ, ਐ ਹੋਇਆ ਹੋਊਗਾ, ਉਹਦੇ ਚੱਕਰ 'ਚ ਨਹੀਂ ਪੈਣਾ, ਸਪੈਕੂਲੇਸ਼ਨ 'ਚ ਨਾ ਜਾਓ, ਜੁਡੀਸ਼ੀਅਲ ਜਾਂਚ ਕਰੋ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਤੁਹਾਨੂੰ ਲੱਗਦਾ ਜੁਡੀਸ਼ੀਅਲ ਜਾਂਚ ਹੋ ਜੂਗੀ?
ਨਹੀਂ ਕਰਾਉਣਗੇ ਤਾਂ ਲੋਕ ਕਰਾਉਣਗੇ ਔਰ ਇਹ ਵਾਧਾ ਜਾਣਾ ਹੈ। ਇਹ ਵੈਸੇ ਵੀ ਇਹ ਸਰਕਾਰ ਹੈ, ਜਦੋਂ ਛਿੱਤਰ ਖਾਂਦੀ ਤਾਂ ਮੁੜਦੀ ਹੈ। ਹੁਣ ਜਲਦੀ ਮੁੜ ਆਉਣ, ਨਹੀਂ ਤਾਂ ਫਿਰ ਮੁੜਵਾਵਾਂਗੇ, ਕਿਉਂਕਿ ਆਵਾਜ਼ੇ ਖਲਕਤ ਨਗਾੜਾ ਹੈ ਖੁਦਾ, ਤੇ ਜਿਹੜੇ ਲੋਕ ਤੇ ਜਿਹੜੇ ਉਹ ਹੈ, ਇਹ ਸਾਰੀਆਂ ਸਰਕਾਰਾਂ ਉਦੋਂ ਬਾਅਦ ਆਉਂਦੀਆਂ।
ਠੀਕ ਹੈ, ਬਸ ਮੇਰਾ ਇੱਕ ਹੋਰ ਸਵਾਲ ਹੈ।